ਹੁਣ ਕਿਉਂਕਿ ਨਾਲ ਨਾਲ ਖੁਸ਼ੀ ਵੀ, ਗਮੀ ਵੀ। ਗਾਇਕ ਉਹ ਜਿਹੜਾ ਕਦੀ ਖੁਸ਼ ਵੀ ਕਰ ਦੇ ਸੰਗਤ ਨੂੰ, ਫਿਰ ਰਵਾ ਵੀ ਦਵੇ, ਉਹਨੂੰ ਕਹਿੰਦੇ ਸੰਪੂਰਨ ਗਾਇਕ। ਤੇ ਜੇ ਭੰਗੜਾ ਪਾ ਕੇ ਨੱਚ ਟੱਪ ਕੇ ਚਲੇ ਗਏ, ਇਹ ਜਿਹੜੇ ਭੰਗੜੇ ਵਾਲੇ ਗੀਤ ਆ, ਯਾਦ ਨਹੀਂ ਰਹਿਣੇ ਤੁਹਾਨੂੰ। ਜਿਹੜੇ ਮੈਂ ਗਿਆਨ ਦੀਆਂ ਗੱਲਾਂ ਕਰਦਾ ਜਾਂ ਧੀਆਂ ਦੀਆਂ ਗੱਲਾਂ ਕਰਦਾ, ਮਾਂ ਪਿਓ ਦੀ ਗੱਲਾਂ ਕਰਦਾ, ਉਹ ਯਾਦ ਰਹਿੰਦੀਆਂ। ਉਹ ਫਿਰ ਫਰਮਾਇਸ਼ਾਂ ਆਉਂਦੀਆਂ ਨੇ। ਸੁਣਿਓ। ਮਾਂ ਪਿਓ ਦੀ ਗੱਲ, ਹਾਂਜੀ ਸੁਣਿਓ, ਧਿਆਨ ਦਿਓ ਸਾਰੇ ਹੀ, ਮੇਰੀਆਂ ਭੈਣਾਂ ਵੀ, ਮੇਰੀਆਂ ਧੀਆਂ, ਮਾਵਾਂ ਮੇਰੀਆਂ। ਇੱਕ ਮਾਂ ਪਿਓ ਜਿਹਨੇ ਸਾਨੂੰ ਸਟੈਂਡ ਕੀਤਾ, ਪੜ੍ਹਾਇਆ ਲਿਖਾਇਆ, ਕਾਰੋਬਾਰ ਖੋਲ੍ਹ ਕੇ ਦਿੱਤੇ, ਪੜ੍ਹਾ ਕੇ ਨੌਕਰੀਆਂ ਤੇ ਲਵਾਇਆ, ਘਰ ਬਣਾ ਕੇ ਦਿੱਤਾ। ਤੇ ਜਦੋਂ ਨੂੰਹਾਂ ਆ ਗਈਆਂ ਤੇ ਨੂੰਹ ਕਹਿੰਦੀ, ਜਾਣੀ ਕਿ ਮਾਂ ਦੇ ਪੁੱਤ ਨੂੰ, ਆਪਣੇ ਘਰ ਵਾਲੇ ਨੂੰ ਕਹਿੰਦੀ, ਇਹਨੂੰ ਘਰੋਂ ਬਾਹਰ ਕੱਢ, ਜੇ ਇਹ ਰਹੂ ਚਾਹੇ ਮੈਂ। ਹੁਣ ਮਾਂ ਪੁੱਤਾਂ ਦੇ ਜਵਾਬ ਸਵਾਲ ਨੇ। ਸੁਣਿਓ, ਮੇਰਾ ਨਵਾਂ ਗੀਤ ਆ ਰਿਹਾ। ਹੁਣ ਕਹਿੰਦਾ ਮਾਂ ਨੂੰ, ਬਹਾਨੇ ਕਿਹੜੇ ਕਿਹੜੇ ਲਾ ਰਿਹਾ। ਉਹ ਕਹਿੰਦਾ ਕੀ? ਸੁਣਿਓ, ਮਾਂ ਨੂੰ ਕੀ ਕਹਿ ਰਿਹਾ? ਹੋ ਤੈਨੂੰ ਬੜੀ ਵਾਰ ਸਮਝਾਇਆ ਨੀ। ਹੁਣ ਬਹਾਨਾ ਵੇਖੋ ਕੱਢਣ ਦਾ। ਤੈਨੂੰ ਬੜੀ ਵਾਰ ਸਮਝਾਇਆ ਨੀ, ਪਰ ਤੇਰੀ ਸਮਝ ਨਹੀਂ ਆਇਆ ਨੀ। ਤੂੰ ਥੁੱਕ ਦੇ ਜਿੱਥੇ ਮਰਜ਼ੀ ਨੀ, ਉਹ ਬੜੀ ਨਫ਼ਰਤ ਕਰਦੀ ਆ। ਜਾ ਕੁੜੀ ਕੋ ਤੁਰ ਜਾ ਮਾਏ ਨੀ, ਮੇਰੀ ਘਰ ਦੀ ਲੜਦੀ ਆ। ਜਾ ਕੁੜੀ ਕੋ ਤੁਰ ਜਾ ਮਾਏ ਨੀ, ਮੇਰੀ
ਘਰ ਦੀ ਲੜਦੀ ਆ।
ਆਂਹਦੀ ਇਹਨੂੰ ਇਹ ਝੋਲੇ ਝਾਲੇ 'ਚ ਕੱਪੜੇ ਪਾ ਕੇ ਨਾ, ਇਹਨੂੰ ਕੁੜੀ ਕੋ ਘੱਲ। ਜਦੋਂ ਮਾਂ ਨੂੰ ਇੰਨੀ ਗੱਲ ਕਹੀ ਤੇ ਮਾਂ ਕੀ ਜਵਾਬ ਦਿੱਤਾ? ਪਹਿਲੋਂ ਵੱਡੇ ਨੇ ਘਰੋਂ ਕੱਢੀ ਵੇ, ਤੂੰ ਵੀ ਕਸਰ ਕੋਈ ਨਾ ਛੱਡੀ ਵੇ। ਪਹਿਲੋਂ ਵੱਡੇ ਨੇ ਘਰੋਂ ਕੱਢੀ ਵੇ, ਤੂੰ ਵੀ ਕਸਰ ਕੋਈ ਨਾ ਛੱਡੀ ਵੇ। ਮੈਨੂੰ ਸੜਕ ਤੇ ਬੰਨ੍ਹ ਦਿਓ ਕੁੱਲੀ, ਮੈਂ ਆਪਣਾ ਟਾਈਮ ਟਪਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ।
ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ।
ਫਿਰ ਕਹਿੰਦਾ, ਮੇਰਾ ਥੋੜ੍ਹਾ ਕੋਈ ਕਸੂਰ ਆ, ਇਹ ਤੂੰ ਪਸੰਦ ਕਰਕੇ ਲੈ ਕੇ ਆਈ ਸਾਂ ਤੇ ਵਿਗਾੜਿਆ ਕਿਹਨੇ? ਤੂੰ। ਸੁਣਿਓ। ਮੇਰੀ ਵੀ ਇੱਕ ਮਜਬੂਰੀ ਸੀ, ਉਹਨੂੰ ਤੂੰ ਲਿਆਂਦਾ ਸੀ ਵਿਆਹ ਕੇ ਨੀ। ਜੇ ਬੇਬੇ ਘਰ ਵਿੱਚ ਰਹਿਣੀ ਆ, ਕਹਿੰਦੀ ਮਰ ਜੂੰਗੀ ਕੁਝ ਖਾ ਕੇ ਨੀ। ਕਹਿੰਦੀ ਜੇ ਤੇਰੀ ਮਾਂ ਘਰ ਚ ਰਹੀ, ਮੈਂ ਕੁਝ ਖਾ ਕੇ ਮਰ ਜਾਣਾ। ਮਾਂ ਨੂੰ ਕਹਿ ਰਿਹਾ, ਮੇਰੀ ਵੀ ਇੱਕ ਮਜਬੂਰੀ ਆ, ਉਹਨੂੰ ਤੂੰ ਲਿਆਂਦਾ ਸੀ ਵਿਆਹ ਕੇ ਨੀ। ਜੇ ਬੇਬੇ ਘਰ ਵਿੱਚ ਰਹਿਣੀ ਆ, ਕਹਿੰਦੀ ਮਰ ਜੂੰਗੀ ਕੁਝ ਖਾ ਕੇ ਨੀ। ਉਹ ਬੜਾ ਖਾਂਦਾ ਏ ਖੂਨ ਉਬਾਲੇ ਨੀ, ਤੂੰ ਬੜੇ ਵਕਤਾਂ ਨਾਲ ਪੁੱਤ ਪਾਲੇ ਨੀ। ਹੁਣ ਮਾਂ ਅੱਗੇ ਵੀ ਨੰਬਰ ਬਣਾਉਣ ਡਿਆ ਵੀ ਤੂੰ ਬੜਾ ਔਖਾ ਪਾਲਿਆ ਸਾਨੂੰ, ਮੇਰੀ ਮਜਬੂਰੀ ਆ, ਜਾਣਾ ਪੈਣਾ ਤੈਨੂੰ। ਬੜਾ ਖਾਂਦਾ ਏ ਖੂਨ ਉਬਾਲੇ ਨੀ, ਤੂੰ ਬੜੇ ਵਕਤਾਂ ਨਾਲ ਪੁੱਤ ਪਾਲੇ ਨੀ। ਜਿੰਦ ਸੂਲੀ ਤੇ ਚੜ੍ਹ ਗਈ ਆ, ਜਾ ਕੁੜੀ ਕੋ ਤੁਰ ਜਾ ਮਾਏ ਨੀ, ਮੇਰੀ ਘਰ ਦੀ ਲੜਦੀ ਆ।
ਜਾ ਕੁੜੀ ਕੋ ਤੁਰ ਜਾ ਮਾਏ ਨੀ, ਮੇਰੀ ਘਰ ਦੀ ਲੜਦੀ ਆ।
ਮਾਂ ਕਹਿੰਦੀ, ਇਹ ਤੂੰ ਕੱਲ੍ਹ ਦੀਆਂ ਹੀ ਪਲੈਨਿੰਗਾਂ ਬਣਾਉਣ ਡਿਆ ਮੈਨੂੰ ਕੱਢਣ ਦੀਆਂ। ਤੂੰ ਕੱਲ੍ਹ ਹੀ ਜਦੋਂ ਮੇਰੀ ਮੰਜੀ ਚੁੱਕ ਕੇ ਉਹ ਅੱਗੇ ਲੈ ਗਿਆ ਨਾ, ਮੈਨੂੰ ਪਤਾ ਲੱਗ ਗਿਆ ਤੂੰ ਕੀ ਕਰਨਾ। ਸੁਣਿਓ। ਮੈਨੂੰ ਸ਼ੱਕ ਜਿਹਾ ਤਾਂ ਪੈ ਗਿਆ ਸੀ, ਜਦੋਂ ਘਰ ਚੋਂ ਮੰਜਾ ਚੁਕਾਤਾ ਸੀ। ਬੜੇ ਚੋਰ ਉਚੱਕੇ ਜਿਹੇ ਫਿਰਦੇ ਨੇ ਤੇ ਡੰਗਰਾਂ ਦੇ ਕੋਲ ਡਾਹਤਾ ਸੀ। ਕਹਿੰਦਾ, ਮਾਂ, ਤੂੰ ਆਪਣੇ ਕਮਰੇ ਚੋਂ ਮੰਜੀ ਕੱਢ, ਆਹ ਡੰਗਰਾਂ ਕੇ ਢਾਰੇ ਦੇ ਅੱਗੇ ਲੈ ਜਾ, ਗੇਟ ਅੱਗੇ, ਕਿਉਂਕਿ ਚੋਰ ਉਚੱਕੇ ਬੜੇ ਫਿਰਦੇ ਆ, ਖਿਆਲ ਰੱਖਿਆ ਕਰ, ਕੋਈ ਚੀਜ਼ ਨਾ ਚੁੱਕ ਕੇ ਲੈ ਜੇ। ਬਹਾਨੇ ਨਾਲ ਘੱਲਤਾ ਉਹਨੂੰ। ਮੈਨੂੰ ਸ਼ੱਕ ਜਿਹਾ ਤਾਂ ਪੈ ਗਿਆ ਸੀ, ਜਦੋਂ ਘਰ ਚੋਂ ਮੰਜਾ ਚੁਕਾਤਾ ਸੀ। ਬੜੇ ਚੋਰ ਉਚੱਕੇ ਜਿਹੇ ਫਿਰਦੇ ਨੇ ਤੇ ਡੰਗਰਾਂ ਦੇ ਕੋਲ ਡਾਹਤਾ ਸੀ। ਰਹਿੰਦੇ ਡੰਗਰ ਮਾਰਦੇ ਪੂਛਾਂ ਵੇ, ਨਿੱਤ ਆਉਣ ਗੋਹੇ ਦੀਆਂ ਤੂਸਾਂ ਵੇ। ਰਹਿੰਦੇ ਡੰਗਰ ਮਾਰਦੇ ਪੂਛਾਂ ਵੇ, ਨਿੱਤ ਆਉਣ ਗੋਹੇ ਦੀਆਂ ਤੂਸਾਂ ਵੇ। ਮੈਂ ਆਪਣਾ ਝੱਟ ਟਪਾ ਲੂੰਗੀ, ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ।
ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ।
ਤੁਹਾਡੇ ਏਰੀਏ ਦਾ ਇੱਕ ਗਾਇਕ ਆ, ਤੁਹਾਡੇ ਏਰੀਏ ਦਾ, ਇਹ ਜਿਹਨੇ ਗੀਤ ਲਿਖਿਆ, ਉਹ ਦੱਸਦਾ, ਉਹ ਬਹੁਤ ਵਧੀਆ ਗਾਉਂਦਾ, ਮੈਂ ਫੈਨ ਆ ਉਹਦਾ, ਕਿਉਂ ਬੇਸ ਬੜਾ ਉਹਦਾ ਗਲੇ ਦਾ, ਗਾਣੇ ਬੜੇ ਵਧੀਆ ਗਾਉਂਦਾ, ਉਹਦਾ ਗ੍ਰਾਮ ਬੜਾ। ਪਤਾ ਕੌਣ ਆ? ਕਾਕੂ ਚਮਕਾਰਾ। ਤਾੜੀ ਮਾਰੋ ਉਹਦੇ ਨਾਂ ਤੇ। ਕਿਆ ਬਾਤ, ਹੀਰਾ ਬੰਦਾ, ਬਹੁਤ ਵਧੀਆ ਗਾਇਕ। ਹੁਣ ਕਿਸਮਤ ਆ, ਕਿਸਮਤ ਨੇ ਜਿੱਥੇ ਰੱਖਣਾ ਰਹਿਣਾ ਪੈਣਾ। ਬਾਕੀ ਓਕੇ, ਇੱਕ ਨੰਬਰ ਦਾ ਗਾਇਕ ਕਾਕੂ ਚਮਕਾਰਾ ਨਪਾਲਾ ਤੋਂ, ਉਹਦਾ ਲਿਖਿਆ ਗੀਤ ਹੈ, ਸੁਣਿਓ। ਕਿਸਮਤ ਦੀ ਘੁੰਮਣ ਘੇਰੀ ਏ, ਚੰਗੇ ਲੋਕੀ ਇਹ ਸਮਝਾਉਂਦੇ ਆ, ਮਾਂ ਪਿਓ ਦੀ ਸੇਵਾ ਕਰਿਆ ਕਰੋ, ਇਹ ਰੱਬ ਦੇ ਦਰਜੇ ਆਉਂਦੇ ਆ। ਮਾਂ ਨੂੰ ਕਹਿੰਦਾ ਵੀ ਚੰਗੇ ਲੋਕੀ ਕਹਿੰਦੇ ਵੀ ਮਾਂ ਪਿਓ ਦੀ ਸੇਵਾ ਕਰਿਆ ਕਰੋ, ਇਹ ਰੱਬ ਦਾ ਦੂਜਾ ਰੂਪ ਆ, ਪਰ ਆਪ ਘਰੋਂ ਬਾਹਰ ਕੱਢਣ ਡਿਆ। ਸੁਣਿਓ। ਕਿਸਮਤ ਦੀ ਘੁੰਮਣ ਘੇਰੀ ਆ, ਚੰਗੇ ਲੋਕੀ ਇਹ ਸਮਝਾਉਂਦੇ ਨੇ, ਮਾਂ ਪਿਓ ਦੀ ਸੇਵਾ ਕਰਿਆ ਕਰੋ, ਇਹ ਰੱਬ ਦੇ ਦਰਜੇ ਆਉਂਦੇ ਨੇ। ਕੀ ਕਰੇ ਕਾਕੂ ਚਮਕਾਰਾ ਨੀ, ਫਸ ਗਿਆ ਕਰਮਾਂ ਦਾ ਮਾਰਾ ਨੀ। ਕੀ ਕਰੇ ਕਾਕੂ ਚਮਕਾਰਾ ਨੀ, ਫਸ ਗਿਆ ਕਰਮਾਂ ਦਾ ਮਾਰਾ ਨੀ। ਸੂਈ 12 ਤੇ ਅੜ ਗਈ ਆ। ਕਹਿੰਦਾ ਮਾਂ, ਜਿੱਦਾਂ ਕਲੌਕ ਦੀ ਸੂਈ ਅੜ ਜਾਂਦੀ ਨਾ 12 ਤੇ ਜਾ ਕੇ, ਓਦਾਂ ਅੜ ਗਈ ਆ, ਇਹਨੇ ਨਹੀਂ ਮੰਨਣਾ, ਜਾਣਾ ਪੈਣਾ ਤੈਨੂੰ। ਹੁਣ ਮਾਂ ਕੀ ਕਹਿੰਦੀ? ਮਾਂ ਰੱਬ ਦਾ ਦੂਜਾ ਰੂਪ। ਮਾਂ ਕਿਉਂ ਬਣਾਈ ਰੱਬ ਨੇ? ਕਿ ਮੈਂ ਘਰ ਘਰ ਨਹੀਂ ਜਾ ਸਕਦਾ, ਤਾਂ ਮਾਂ ਦਿੱਤੀ ਸਾਨੂੰ ਉਹਨੇ। ਰੱਬ ਦਾ ਨਾਂ ਲਓ ਭਾਵੇਂ ਨਾ ਲਓ, ਸਵੇਰੇ ਉੱਠ ਕੇ ਮਾਂ ਦੇ ਚਰਨਾਂ ਨੂੰ ਹੱਥ ਲਾ ਕੇ ਉਹਦੇ ਦਰਸ਼ਨ ਕਰਕੇ ਜਾਓ। ਜੇ ਕੋਈ ਕੰਮ ਅੜ ਜੂ ਤੇ ਮੈਨੂੰ ਆਹ ਨਾਲ ਹੀ ਪਿੰਡ ਆ ਮੇਰਾ, ਆਣ ਕੇ ਉੱਥੇ ਲੰਮੇ ਪਾ ਕੇ ਕੁੱਟਿਓ ਕਿ ਤੂੰ ਕੀ ਕਹਿਣ ਡਿਆ ਉੱਥੇ ਓਏ। ਦੂਜਾ ਰੂਪ ਆ ਮਾਂ। ਪਾਵਰਾਂ ਦੇ ਦਿੱਤੀਆਂ ਮਾਂ ਨੂੰ ਸਾਰੀਆਂ ਰੱਬ ਨੇ। ਤੇ ਮਾਂ ਕੌਣ ਹੁੰਦੀ ਆ? ਜਦੋਂ ਸਾਡਾ ਪਿਓ ਵਿਆਹ ਕੇ ਲਿਆਉਂਦਾ ਤੇ ਸਾਰੀ ਜ਼ਿੰਮੇਵਾਰੀ ਕਿਹਨੂੰ ਦਿੰਦਾ ਸਾਡਾ ਪਿਓ? ਸਾਡੀ ਮਾਂ ਨੂੰ, ਕਿ ਤੂੰ ਘਰ ਚਲਾਉਣਾ, ਮੈਂ ਕਮਾਈ ਕਰਕੇ ਲੈ ਕੇ ਆਉਣਾ। ਕਿਉਂ ਕਿ ਔਰਤ ਨੂੰ ਘਰ ਚਲਾਉਣ ਦਾ ਢੰਗ ਹੁੰਦਾ। ਤਾਂ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਆਂ ਤੇ ਕਿਹਨੂੰ ਆ ਕੇ ਕਹਿੰਦੇ ਆਂ, "ਮਾਂ, ਮੈਨੂੰ ਇੰਨੇ ਪੈਸੇ ਦੇ, ਮੈਂ ਕੱਪੜੇ ਲੈਣੇ। ਮਾਂ, ਮੈਂ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਣ ਜਾਣਾ, ਇੰਨੇ ਪੈਸੇ ਦੇ। ਮਾਂ, ਮੈਂ ਸ਼ਹਿਰ ਜਾਣਾ, ਇੰਨੇ ਪੈਸੇ ਦੇ।" ਕਿਹਦੇ ਕੋਲ ਮੰਗਦੇ? ਮਾਂ ਕੋਲ। ਮਾਂ ਖੁੱਲ੍ਹੇ ਦਿਲ ਦਿੰਦੀ ਆ ਮਾਇਆ ਵੀ ਜਾਓ ਲੈ ਜਾਓ, ਜਾਓ। ਤੇ ਜਦੋਂ ਮਾਂ ਪਿਓ ਦਾ ਟਾਈਮ ਆਉਂਦਾ, ਮੰਜੇ ਤੇ ਪੈਂਦੇ, ਫਿਰ ਆਪਾਂ ਕੀ ਕਰਦੇ ਆਂ? ਸਾਡੀਆਂ ਕਰਤੂਤਾਂ। ਉਹ ਕਹਿੰਦੀ, ਤੇਰੇ ਪਿਓ ਨੇ ਮੈਨੂੰ ਕੀ ਬਣਾ ਕੇ ਰੱਖਿਆ ਸੀ, ਮੈਂ ਕੌਣ ਸਾਂ ਤੇ ਤੂੰ ਕੀ ਬਣਾ ਦਿੱਤਾ ਮੈਨੂੰ? ਕੀ ਕਹਿੰਦੀ? ਅੱਜ ਕੱਖੋਂ ਹੌਲੀ ਪੈ ਗਈ ਮੈਂ, ਕਦੇ ਮੇਰੀ ਵੀ ਸਰਦਾਰੀ ਸੀ। ਕਦੇ ਸੁਪਨੇ ਵਿੱਚ ਵੀ ਸੋਚਿਆ ਨਾ, ਮੇਰੀ ਇੰਨੀ ਕਿਸਮਤ ਮਾੜੀ ਸੀ। ਅੱਜ ਕੱਖੋਂ ਹੌਲੀ ਪੈ ਗਈ ਮੈਂ, ਕਦੇ ਮੇਰੀ ਵੀ ਸਰਦਾਰੀ ਸੀ। ਕਦੇ ਸੁਪਨੇ ਵਿੱਚ ਵੀ ਸੋਚਿਆ ਨਾ, ਮੇਰੀ ਇੰਨੀ ਕਿਸਮਤ ਮਾੜੀ ਸੀ। ਤੁਸੀਂ ਬੁੜ੍ਹੀਆਂ ਪਿੱਛੇ ਲੱਗ ਕੇ ਵੇ, ਖੁਸ਼ ਹੋ ਜੋ ਮੈਨੂੰ ਕੱਢ ਕੇ ਵੇ। ਤੁਸੀਂ ਬੁੜ੍ਹੀਆਂ ਪਿੱਛੇ ਲੱਗ ਕੇ ਵੇ, ਖੁਸ਼ ਹੋ ਜੋ ਮੈਨੂੰ ਕੱਢ ਕੇ ਵੇ। ਮੈਂ ਕਿੱਦਾਂ ਪਰਦੇ ਪਾ ਲੂੰਗੀ, ਨਹੀਂ ਜਾਣਾ ਕੁੜੀ ਦੇ
ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ।
ਹਾਂਜੀ, ਇਹ ਜਿਹੜਾ ਮੈਂ ਗੀਤ ਗਾ ਰਿਹਾ ਨਾ, ਮਾਵਾਂ ਦੇ ਧੀਆਂ ਦੇ, ਇਹ ਦਰਦ ਨੂੰ ਸਮਝਣਾ ਬੜਾ ਔਖਾ। ਇਹ ਪਤਾ ਕਦੋਂ ਸਮਝ ਆਉਣੀ ਸਾਨੂੰ? ਜਦੋਂ ਮਾਂ ਪਿਓ ਦੀ ਜਗ੍ਹਾ ਤੇ ਅਸੀਂ ਗਏ, ਫਿਰ ਕਹਿਣਾ, ਓਹੋ ਹੋ, Kuldeep Randhawa, ਉਹ ਜੋ ਕਹਿੰਦਾ ਅੱਜ ਹੋ ਰਿਹਾ ਸਾਡੇ ਨਾਲ। ਇਸ ਵਾਸਤੇ ਕਿਉਂਕਿ ਮਾਂ ਪਿਓ ਦੀ ਸੇਵਾ ਕਰਿਆ ਕਰੋ।